ਸਮਾਣਾ ਦਾ ਸਰਕਾਰੀ ਹਸਪਤਾਲ, ਜਿੱਥੇ ਸੌ ਕਿਲੋਮੀਟਰ ਤੱਕ ਦਾ ਮਰੀਜ਼ ਇਲਾਜ ਲਈ ਆਉਂਦਾ ਹੈ, ਲੇਕਿਨ ਸਿਹਤ ਵਿਭਾਗ ਵੱਲੋਂ ਤੀਹ ਸਾਲ ਹੋ ਗਏ ਇਸ ਹਸਪਤਾਲ ਦੀ ਨਈ ਇਮਾਰਤ ਤੇ ਕਰੀਬ ਸੱਤ ਅੱਠ ਕਰੋੜ ਰੁਪਏ ਲਾਇਆ ਸੀ, ਲੇਕਿਨ ਅੱਜ ਤੱਕ ਮੁੱਢਲੀ ਸੁਵਿਧਾਵਾਂ ਇਸ ਹਸਪਤਾਲ ਨੂੰ ਨਹੀਂ ਮਿਲੀਆਂ, ਜਿਸ ਕਰਕੇ ਖਨੌਰੀ, ਪਾਤੜਾਂ, ਸਤਰਾਣਾ, ਗੁਲਾੜ, ਚੀਕੇ ਗੂਲੇ ਤੱਕ ਦੇ, ਹਰਿਆਣਾ ਤੱਕ ਦੇ ਮਰੀਜ਼ ਇਸ ਹਸਪਤਾਲ ਦੇ ਇਲਾਜ ਲਈ ਆਉਂਦੇ ਹੈ। ਲੇਕਿਨ ਪੈਰਾਮੈਡੀਕਲ ਸਟਾਫ, ਨਰਸਾਂ ਦੀ ਘਾਟ, ਫਾਰਮਾਸਿਸਟ ਨਹੀਂ ਹੈ, ਰੇਡੀਓਗ੍ਰਾਫਰ ਨਹੀਂ ਹੈ, ਇਸ ਕਰਕੇ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮਹਿਲਾ ਰੋਗ ਜਿਹੜੇ ਡਾਕਟਰ ਹੈ, ਉਹ ਪੋਸਟਿੰਗ ਉਹਦੀ ਨਹੀਂ ਹੈ, ਡੈਪੂਟੇਸ਼ਨ 'ਤੇ ਆਉਂਦਾ ਹੈ, ਉਹ ਇੱਕ ਦਿਨ ਆ ਗਿਆ, ਫਿਰ ਦੋ ਦਿਨ ਨਹੀਂ ਹੈ। ਉਸ ਕਰਕੇ ਜਿਹੜੀ ਗਰਭਵਤੀ ਔਰਤਾਂ ਹੈ, ਉਹਨਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋ ਵਜੇ ਕੇ ਬਾਅਦ ਤੋਂ, ਦੁਪਹਿਰ ਦੋ ਤਿੰਨ ਵਜੇ ਕੇ ਬਾਅਦ ਹਸਪਤਾਲ ਦੇ ਵਿੱਚ ਨਾ ਕੋਈ ਡਾਕਟਰ ਮਿਲਦਾ, ਨਾ ਕੋਈ ਨਰਸ ਮਿਲਦੀ ਹੈ। ਜੇ ਕਿਸੇ ਔਰਤ ਨੂੰ ਜਾਂ ਜੱਚਾ ਬੱਚਾ ਨੂੰ ਕੋਈ ਨੁਕਸਾਨ ਹੁੰਦਾ ਹੈ, ਉਸ ਦਾ ਕੌਣ ਜ਼ਿੰਮੇਦਾਰ ਹੋਵੇਗਾ? ਕਿਉਂਕਿ ਡਾਕਟਰ ਹੋਵੇਗਾ, ਨਰਸ ਹੋਵੇਗੀ ਤਾਂ ਉਸ ਨੂੰ, ਬੱਚੇ ਨੂੰ, ਉਸਕੀ ਮਾਂ ਨੂੰ ਸੰਭਾਲ ਸਕਦੀ ਹੈ। ਲੇਕਿਨ ਇੱਥੇ ਨਰਸਾਂ ਦੀ ਘਾਟ ਕਰਕੇ ਔਰ ਕੁਝ ਜਿਹੜੇ ਮੈਡੀਕਲ ਅਫਸਰ ਹੈ, ਪੰਜ ਪੋਸਟਾਂ ਵਿੱਚੋਂ ਤਿੰਨ ਡਾਕਟਰਾਂ ਨੂੰ ਖਨੌਰੀ ਬਾਰਡਰ ਤੇ ਲਾਇਆ। ਖਨੌਰੀ ਦਾ ਮਸਲਾ ਨੈਸ਼ਨਲ ਮੈਟਰ ਹੈ, ਉੱਥੇ ਸਿਹਤ ਵਿਭਾਗ ਨੂੰ ਪਟਿਆਲਾ ਹੈੱਡਕੁਆਟਰ ਤੋਂ ਡਾਕਟਰ ਭੇਜਣੇ ਚਾਹੀਦੇ ਹੈ, ਨਾ ਕਿ ਸਮਾਣਾ ਹਸਪਤਾਲ ਤੋਂ। ਜਿਹੜੇ ਨਵੀਂ ਭਰਤੀ ਹੋਈ ਉਹਨਾਂ ਦੇ ਵਿੱਚੋਂ ਵੀ ਤਿੰਨ ਨੂੰ ਉੱਥੇ ਭੇਜ ਦਿੱਤਾ ਗਿਆ, ਦੋ ਡਾਕਟਰ ਇੱਥੇ ਹੈ। ਕਈ ਤਰ੍ਹਾਂ ਦੀ ਮੁਸ਼ਕਲਾਂ ਨਾਲ ਆਮ ਲੋਕ ਇਸ ਇਲਾਕੇ ਦੇ ਭੁਗਤ ਰਹੇ ਹੈ। ਗਰੀਬ ਆਦਮੀ ਸਰਕਾਰੀ ਹਸਪਤਾਲ ਦੇ ਇਲਾਵਾ ਕਹੀਂ ਉਸ ਨੂੰ ਕੋਈ ਜਾਣ ਨੂੰ ਥੋੜ ਨਹੀਂ ਹੁੰਦੀ, ਕਿਉਂ ਪੈਸਾ ਉਹਦੇ ਕੋਲ ਇੰਨਾ ਨਹੀਂ ਹੁੰਦਾ ਵੀ ਗਰਭਵਤੀ ਔਰਤ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਜਾ ਕੇ ਜਨੇਪਾ ਕਰਾ ਸਕੇ, ਕਿਉਂਕਿ ਉੱਥੇ ਪੰਜਾਹ ਹਜ਼ਾਰ, ਸੱਤਰ ਹਜ਼ਾਰ ਰੁਪਏ ਖਰਚ ਆਉਂਦਾ ਹੈ। ਲੋਕ ਮੰਗ ਕਰ ਰਹੇ ਸਰਕਾਰ ਤੋਂ, ਸਿਹਤ ਵਿਭਾਗ ਤੋਂ ਕਿ ਇਸ ਹਸਪਤਾਲ ਦੇ ਵਿੱਚ ਨਰਸਾਂ ਤੇ ਡਾਕਟਰਾਂ ਨੂੰ, ਰੇਡੀਓਗ੍ਰਾਫਰ ਹੈ, ਫਾਰਮਾਸਿਸਟ ਹੈ, ਉਹਨਾਂ ਦੀ ਪੋਸਟਾਂ ਤੁਰੰਤ ਭਰਤੀ ਕਰਕੇ ਤੈਨਾਤੀ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲੇ, ਕਿਉਂਕਿ ਪਿਛਲੇ ਤੀਹ ਸਾਲ ਦੇ ਵਿੱਚ ਸਰਕਾਰਾਂ ਆਈਆਂ ਤੇ ਗਈਆਂ, ਕਿਸੇ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਤਿੰਨ ਸਾਲ ਇਸ ਸਰਕਾਰ ਨੂੰ ਵੀ ਹੋ ਗਏ ਹੈ, ਇਸ ਪਾਸੇ ਧਿਆਨ ਦੇਣ ਕੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਕਿ ਲੋਕ ਸਰਕਾਰ ਦੇ ਆਸਰੇ ਹੀ ਜੀਂਦੇ ਹੈ।
प्रकाश चंद जी, सोमनाथ।
रहते कहाँ हो?
गुल्हाड़ गांव, हाँ जी।
ਕੀ ਨਾਮ ਹੈ?
अंजलि, लड़का है, सिविल अस्पताल समाना जी।
ਸਮਾਣਾ।
ना, अभी तक नहीं है जी।
ਕੋਈ ਨਰਸ?
ना जी, कहते कहते आज छुट्टी पे हैं।
बाई चांस बच्चे को कुछ ठंड लग जाए, माँ को कुछ होए तो कौन देखेगा?
भगवान भरोसे है। हाँ, डॉक्टर होने चाहिए, डॉक्टर है नहीं कोई।
ना नर्स है?
नर्स है, डॉक्टर नहीं, कुछ नहीं है। हाँ, पातना तो इधर भेजा, उधर तो है ही नहीं जमा।
वहाँ तो ਇੱਥੇ भेजता ਪਹਿਲੇ ਉੱਥੇ ਲੈ ਗਏ ਸੀ?
वहाँ से, हाँ, वहाँ से कुछ। हाँ, पहला सतराने ले गए सी।
ਹਾਂ।
उधर ही कुछ नहीं है, कोई मशीना भी नहीं है।
ਹੂੰ।
उधर से फिर इधर आए हैं। पातना भी नहीं है, कहते वहाँ पे भी नहीं है कुछ मशीना। पातना वाले भी इधर भेज।
ਕੀ ਹੋਣਾ?
सहूलत होनी चाहिए, बड़े डॉक्टर होने चाहिए, मशीनरी होनी चाहिए।
ਹਾਂਜੀ, ਹੋਣਾ ਚਾਹੀਦਾ ਹੈ। ਇੱਥੇ ਸਟਾਫ ਬਿਲਕੁਲ ਹੀ ਘੱਟ ਹੈ।
ਤੇ ਡਾਕਟਰ ਨਰਸਾਂ ਜ਼ਰੂਰੀ ਹੈ?
ਹਾਂਜੀ ਹਾਂਜੀ ਜ਼ਰੂਰੀ ਨੇ ਜੀ, ਕਿਉਂਕਿ ਹੁਣ ਤਨਖਾਹ ਇਸ ਚੀਜ਼ ਦੀ ਲੈਂਦੇ ਨੇ ਸ ਲੋਕਾਂ ਦੀ ਸੇਵਾ ਵਾਸਤੇ, ਅਤੇ ਹੁਣ ਜੇ ਤਨਖਾਹ ਲੈਂਦੇ ਨੇ ਤਾਂ ਆਪਣਾ ਕੰਮ ਵੀ ਪੂਰਾ ਕਰਨ।
ਬਾਈ ਚਾਂਸ ਕੋਈ ਤਕਲੀਫ ਹੁੰਦੀ ਹੈ ਮਰੀਜ਼ ਨੂੰ, ਫਿਰ ਕੀ ਕੀ ਹੋ ਸਕਦਾ ਹੈ?
ਹਾਂਜੀ। ਕੁਛ ਵੀ ਹੋ ਸਕਦਾ ਸਰ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਉਹਨਾਂ ਨੂੰ ਤਨਖਾਹ ਦਿੰਦੇ ਹੋ ਤਾਂ ਉਹ ਆਪਣਾ ਪੂਰਾ ਕੰਮ ਕਰਨ।
ਵੀ ਜਾਂਚ ਕਰਨ ਆ ਕੇ ਵੀ ਕੀ ਹੋ ਰਿਹਾ ਇੱਥੇ, ਕੀ ਨਹੀਂ ਹੋ ਰਿਹਾ। ਹਾਂਜੀ ਹਾਂਜੀ ਸਟਾਫ ਪੂਰਾ ਹੋਣਾ ਚਾਹੀਦਾ ਸਰ, ਜੇ ਸਿਵਲ ਹਸਪੀਟਲ ਹੈ ਤੇ ਫਿਰ ਸਟਾਫ ਤਾਂ ਪੂਰਾ ਹੀ ਹੋਣਾ ਚਾਹੀਦਾ ਨਾ ਹਰੇਕ ਹਰੇਕ ਵਾਸਤੇ।
ਸਟਾਫ ਹੋਣਾ ਚਾਹੀਦਾ ਹੈ, ਡਾਕਟਰ ਪੂਰੇ ਹੋਣੇ ਚਾਹੀਦੇ ਨੇ, ਕਮ ਸੇ ਕਮ ਦੋ ਡਾਕਟਰ ਤੇ ਜ਼ਰੂਰੀ ਹੋਣੇ ਚਾਹੀਦੇ ਨੇ, ਠੀਕ ਹੈ ਜੀ।
ਦੋ ਲੇਡੀਜ਼ ਡਾਕਟਰ।
ਤਿੰਨ ਚਾਰ ਸਟਾਫ ਨਰਸਾਂ ਹੋਣੀਆਂ ਚਾਹੀਦੀਆਂ ਨੇ ਸਾਂਭਣ ਵਾਸਤੇ। ਤਿੰਨ ਵਜੇ ਤੋਂ ਬਾਅਦ ਕੋਈ ਸਟਾਫ ਨਹੀਂ ਹੈਗਾ ਜੀ ਉਰੇ, ਠੀਕ ਹੈ ਜੀ।
ਹੂੰ ਜੇ ਬੱਚੇ ਨੂੰ ਮਾਂ ਨੂੰ ਕੁਛ ਹੋ ਜਾਏ ਫਿਰ
ਹਾਂ, ਮਾਂ ਨੂੰ ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਹੈ ਇਸ ਦਾ? ਬੋਲੋ ਤੁਸੀਂ।
ਕੀ ਕੀ ਮੰਗ ਕਰੋ?
ਸਰਕਾਰ ਨੂੰ ਕੀ ਮੰਗ ਕਰੀਏ? ਸਰਕਾਰ ਨੂੰ ਇਹੀ ਮੰਗ ਕਰਦੇ, ਡਾਕਟਰ ਫੁੱਲ ਲਿਆਉਣ ਉਰੇ।
ਹੂੰ
ਇੰਨਾ ਕੰਮ ਹੈ ਉਰੇ, ਮਰੀਜ਼ ਰੈਫਰ ਹੋ ਕੇ ਜਾ ਰਹੇ, ਕੋਈ ਪ੍ਰਾਈਵੇਟ ਜਾ ਰਿਹਾ, ਕੋਈ ਮਾਤਾ ਕੌਸ਼ੱਲਿਆ ਜਾ ਰਿਹਾ, ਕੋਈ ਰਜਿੰਦਰਾ ਜਾ ਰਿਹਾ। ਕਿੱਥੇ ਜਾਣ ਗਰੀਬ ਬੰਦੇ, ਕਿੱਥੇ ਜਾਣ ਜੀ? ਸਮਾਣੇ ਤੋਂ ਬਾਹਰ ਨਿਕਲਾਂਗੇ, ਪੈਸਾ ਹੀ ਲੱਗਦਾ ਜੀ, ਕਿੱਥੋਂ ਲਿਆਉਣ ਪੈਸੇ ਗਰੀਬ ਬੰਦਾ?
डॉक्टर तो ज़रूरी है आना।
डॉक्टर चाहिए ना, होना चाहिए।
हाँ, और क्या। और क्या, इतनी सारी डिलवरी पर इनको तो देखभाल करना चाहिए।
हाँ।
ਪ੍ਰਕਾਸ਼ ਚੰਦ ਜੀ। ਮੁਸ਼ਕਿਲ ਹੈ ਜੀ, ਮੈਂ ਦੰਦਾਂ ਦੀ ਦਵਾਈ ਲੈਣ ਗਿਆ ਸੀ ਜੀ, ਤਕਲੀਫ ਸੀ ਦੰਦਾਂ 'ਚ ਜੀ।
हम्म हम्म
ਸਿਰਫ ਦੋ ਪੱਤੇ ਅੰਦਰੋਂ ਮਿਲੇ ਨੇ, ਬਾਕੀ ਬਾਹਰੋਂ ਦਵਾਈ ਮਿਲੀ ਹੈ ਜੀ। ਬਾਹਰ ਦੋ ਸੌ ਤੀਹ ਰੁਪਏ ਦੀ ਜੀ।
ਬਾਹਰ ਤੋਂ ਲੈ ਗਏ, ਕੀ ਕਹਿੰਦੇ ਅੰਦਰ ਹੈ ਨਹੀਂ?
ਨਾ ਜੀ, ਹੈ ਨਹੀਂ ਅੰਦਰ। ਨਹੀਂ ਜੀ, ਇਹ ਵੇਖੋ ਜੀ, ਸਭ ਬਾਹਰੋਂ ਲੈ, ਅੰਦਰੋਂ ਮਿਲੀ ਨਹੀਂ। ਵੇਖੋ, ਸਾਰੀ ਬਾਹਰੋਂ ਲਿਆਂਦੀ ਹੈ ਜੀ ਮੈਡੀਕਲ ਤੋਂ।
ਹੂੰ ਦਿਖਾਓ।
ਇਹ ਚੀਜ਼, ਇਹ ਸਿਰਫ ਦੋ ਪੱਤੇ ਲਿਆਂਦੇ ਨੇ, ਅੰ- ਅੰਦਰੋਂ ਮਿਲੇ ਨੇ, ਬਾਕੀ ਬਾਹਰੋਂ ਮਿਲੀ ਹੈ ਜੀ।
ਹਾਂ ਜੀ, ਅਜੇ ਤਾਂ ਹੋਣੀ ਹੈ ਜੀ, ਪਰ ਡਾਕਟਰ ਪੱਕੇ ਨਹੀਂ ਹੈਗੇ ਨਾ।
ਨਰਸਾਂ ਨਹੀਂ ਹੈ ਇਸ ਟਾਈਮ?
ਨਰਸਾਂ ਤਾਂ ਪਰੇਸ਼ਾਨੀ ਤਾਂ ਆਉਂਦੀ ਹੈ ਜੀ।
ਤੁਸੀਂ ਪਟਿਆਲੇ ਜਾ ਕੇ ਕਰਾ ਸਕਦੇ ਹੋ ਜਾਂ ਪ੍ਰਾਈਵੇਟ ਇਲਾਜ ਕਰਾ ਸਕਦੇ ਹੋ?
ਨਹੀਂ ਜੀ, ਇੰਨੇ ਨਾ ਜੀ।
ਹੈਂ, ਇੱਥੇ ਹੋਣਾ ਚਾਹੀਦਾ ਡਾਕਟਰ।
ਹਾਂਜੀ।
ਜੀ ਸੁਰਿੰਦਰ ਕੁਮਾਰ, ਪਿੰਡ ਗਲਾੜ ਤੋਂ ਆਇਆ ਸੀ। ਹਾਂਜੀ, ਬੱਚਾ ਆਉਣਾ ਇੱਕ ਮਹੀਨੇ ਬਾਅਦ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਨੂੰ ਕਿਤੇ ਧੱਕੇ ਨਾ ਖਾਣੇ ਪੈਣ। ਅਸੀਂ ਸਮਾਣੇ ਚਾਹੁੰਦੇ ਹਾਂ ਵੀ ਸਾਡੀ ਡਿਲੀਵਰੀ।
ਤੁਸੀਂ ਪਹਿਲੇ ਕਿੰਨੇ ਦੂਰ ਕਿੰਨੇ ਦੂਰ ਤੋਂ ਆਏ ਹੋ ਤੇ ਕਿੰਨੇ ਕਿਲੋਮੀਟਰ ਤੋਂ ਆਏ ਹੋ?
ਸਾਡੇ ਅਸੀਂ ਇਹ ਤੀਹ ਕਿਲੋਮੀਟਰ ਦੂਰ ਹੈ ਇੱਥੋਂ, ਤੀਹ ਕਿਲੋਮੀਟਰ ਦੂਰ ਤੋਂ ਆਏ ਹਾਂ ਅਸੀਂ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀ ਜਿਹੜੀ ਡਿਲੀਵਰੀ ਹੋਵੇ ਬੱਚੇ ਦੀ, ਇੱਥੇ ਹੋਣੀ ਚਾਹੀਦੀ ਹੈ। ਜਦੋਂ ਵੀ ਆਉਂਦੇ ਹਾਂ, ਸਾਨੂੰ ਕੋਈ ਨਾ ਕੋਈ ਟੈਸਟ ਲਿਖ ਕੇ ਦੇ ਦਿੰਦੇ, ਕਦੇ ਕਿੱਥੇ ਭੇਜ ਦਿੰਦੇ, ਕਦੇ ਕਿਤੇ ਵੀ ਨੇ। ਸਾਨੂੰ ਇਸ ਕਰਕੇ ਬਹੁਤ ਮੁਸ਼ਕਿਲ ਆ ਰਹੀ ਹੈ ਅਤੇ ਇਸ ਕਰਕੇ ਸਾਡੀ ਕੋਈ ਸੁਣਵਾਈ।
ਜਦ ਦਿੱਲੀ ਬੱਚਾ ਹੋਵੇਗਾ ਉਹ ਡ- ਕਿੱਥੇ ਹੋਣਾ ਚਾਹੀਦਾ? ਇੱਥੇ ਹੀ
ਸਮ ਸਮਾਣੇ ਹੋਣਾ ਚਾਹੀਦਾ। ਕੋਈ ਨਹੀਂ ਸਰ, ਇਹ ਇਹ ਸੋਚਣਾ ਚਾਹੀਦਾ ਸਰਕਾਰੀ ਹਸਪਤਾਲ ਨੂੰ, ਇਹ ਕਰਨਾ ਚਾਹੀਦਾ ਕੋਈ ਨਾ ਕੋਈ ਗੱਲਬਾਤ ਬਾਤ। ਅਤੇ ਅਸੀਂ ਇਹ ਚਾਹੁੰਦੇ ਵੀ ਸਾਡਾ ਜਿਹੜਾ ਹੋਵੇ ਜਵਾਕ ਇੱਥੇ ਸਮਾਣੇ ਹੋਣਾ ਚਾਹੀਦਾ।
ਹਾਂਜੀ, ਹੋਣੀ ਚਾਹੀਦੀ ਉਹ ਤਾਂ।
ਹੈਂ,
ਹਾਂਜੀ, ਹੋਣੀ ਚਾਹੀਦੀ। ਜਿਵੇਂ ਦੂਰੋਂ ਹੁੰਦੇ ਸਰ, ਉਹਨਾਂ ਨੂੰ ਦਿੱਕਤ ਹੁੰਦੀ ਜਿਵੇਂ ਸਾਡੇ ਵਰਗੇ।
ਜੇ ਨਰਸਾਂ ਹੀ ਨਹੀਂ ਹੋਣੀਆਂ, ਡਾਕਟਰ ਨਹੀਂ ਹੋਣਾ, ਕੀ ਇਲਾਜ ਕਿਵੇਂ ਹੋਊਗਾ?
ਹਾਂਜੀ, ਉਹ ਗੱਲ ਤਾਂ ਹੈਗੀ। ਇਹੀ ਵੀ ਡਾਕਟਰ ਤਾਂ ਮਤਲਬ ਪੂਰੇ ਟਾਈਮ 'ਤੇ ਆਉਣੇ ਚਾਹੀਦੇ, ਨਾਲੇ ਰੋਜ਼ ਆਉਣੇ ਚਾਹੀਦੇ ਹੈ। ਜਿਵੇਂ ਸਾਡੇ ਵਰਗੇ ਟਾਈਮ 'ਤੇ ਆ ਜਾਂਦੇ ਆ ਜੀ ਡਾਕਟਰ, ਪਰ ਕਈ ਟਾਈਮ 'ਤੇ ਨਹੀਂ ਆਉਂਦੇ ਹੈਗੇ, ਫਿਰ ਦਿੱਕਤ ਹੁੰਦੀ ਹੈ।
ਨਰਸਾਂ ਨਰਸਾਂ ਹੈ ਹੀ ਨਹੀਂ,
ਹਾਂਜੀ, ਨਰਸ ਹੈ ਨਹੀਂ, ਉਹ ਵੀ ਹੈਗੀ ਦਿੱਕਤ।
ਉਹ ਵੀ ਹੋਣੀ ਚਾਹੀਦੀ ਹੈ।
ਹਾਂਜੀ, ਉਹ ਵੀ ਹੋਣਾ ਚਾਹੀਦਾ ਜੀ।
ਸੁਨੀਤਾ, ਇਹ ਇੱਕ ਵਜੇ ਆਇਆ ਜੀ।
ਇੱਕ ਵਜੇ। ਇਸ ਟਾਈਮ ਉਰੇ ਕੋਈ ਨਹੀਂ ਹੈ?
ਕੋਈ ਨਹੀਂ ਹੈ ਜੀ। ਡਾਕਟਰਾਂ ਨੂੰ ਦੇਖਣਾ ਚਾਹੀਏ, ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇੱਥੇ ਸੁਵਿਧਾ ਹੋਣੀ ਚਾਹੀਦੀ ਹੈ ਵੀ ਇਹ ਕੱਲ੍ਹ ਕੱਲ੍ਹ ਕੋ ਰਾਤ ਨੂੰ ਕੋਈ ਬੱਚੇ ਨਾਲ ਕੁਛ ਤਕਲੀਫ ਹੋ ਜਾਏ ਜਾਂ ਲੇਡੀਜ਼ ਨਾਲ ਹੋ ਜਾਏ, ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਇਹ ਕਦ।
ਤੁਸੀਂ ਕਿੱਥੇ ਰਹਿੰਦੇ?
ਅਸੀਂ ਤਾਂ ਜੀ, ਮੈਂ ਤਾਂ ਟੋਹਾਣੇ ਤੋਂ ਆ ਰਹੀ ਹਾਂ ਜੀ, ਮੈਂ ਲੜਕੀ ਦੀ ਮਾਂ ਹਾਂ।
ਟੋਹਾਣੇ। ਇਹ ਗੁੱਡੀ ਕਿੱਥੇ ਵਿਆਹੀ ਹੈ?
ਇੱਥੇ ਗੁਲਾੜ।
ਗੁਲਾੜ ਤੋਂ ਆਏ ਹੋ।
ਹਾਂਜੀ।
ਕਿਆ ਹੋਇਆ ਬੱਚਾ ਇਹ?
ਲੜਕਾ।
ਠੀਕ ਹੈ।
ਜੀ ਸਾਰਿਆਂ ਨੂੰ।
ਮੈਨੂੰ ਬਹੁਤ ਸਾਰੇ ਲੋਕ ਜਿਹੜੇ ਸਮਾਣੇ ਤੋਂ ਇਹ ਕੰਪਲੇਂਟ ਕਰ ਰਹੇ ਨੇ ਕਿ ਜਿਹੜਾ ਸਿਵਲ ਹਸਪਤਾਲ ਹੈ ਸਮਾਣੇ ਦਾ, ਦੇਖੋ ਜੀ ਬਿਲਡਿੰਗ ਬਹੁਤ ਵਧੀਆ ਸਮਾਣੇ ਹਸਪਤਾਲ ਦੀ, ਪਰ ਉੱਥੇ ਲੋਕਾਂ ਨੂੰ ਇੰਨੀ ਕੁ ਪ੍ਰੋਬਲਮ ਆ ਰਹੀ ਹੈ। ਦੇਖੋ, ਬਿਮਾਰੀਆਂ ਵੀ ਬਹੁਤ ਵੱਧ ਚੁੱਕੀਆਂ ਨੇ। ਦੂਜਾ, ਔਰਤ ਹੋਣ ਦੇ ਨਾਤੇ ਜੇ ਮੈਂ ਗੱਲ ਕਰਾਂ, ਜੱਚਾ ਬੱਚਾ ਜਿਹੜਾ ਵਾਰਡ ਹੈ ਉੱਥੇ ਡਾਕਟਰਸ ਦੀ, ਉੱਥੇ ਸਿਰਫ ਹਫਤੇ 'ਚ ਤਿੰਨ ਦਿਨ ਗਾਇਨੋਕੋਲੋਜਿਸਟ ਮਾਤਾ ਕੌਸ਼ੱਲਿਆ ਹੋਸਪਿਟਲ ਤੋਂ ਆਉਂਦੇ ਨੇ। ਪਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਹਫਤਾ ਭਰ ਦੇ ਵਿੱਚੋਂ ਤਿੰਨ ਦਿਨ ਜੇ ਗਾਇਨੋਕੋਲੋਜਿਸਟ ਉੱਥੇ ਆਵੇ, ਜਿਹੜੀਆਂ ਡਿਲੀਵਰੀਜ਼ ਹੁੰਦੀਆਂ ਨੇ, ਜਿਹੜੀਆਂ ਮਾਵਾਂ ਬੱਚਿਆਂ ਬੱਚਿਆਂ ਨੂੰ ਜਨਮ ਦੇਣ ਵੇਲੇ ਜਿਹੜੀ ਉੱਥੇ ਉਹਨਾਂ ਦੀ ਹਾਲਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਪਾਤੜਾਂ, ਖਨੌਰੀ, ਠਰੂਏ ਤੱਕ ਉਹ ਬਾਰਡਰ ਤੋਂ ਔਰਤਾਂ ਵਿਚਾਰੀਆਂ ਜਿਹੜੀਆਂ ਨੇ ਰੈਫਰ ਵੀ ਕਰ ਦਿੱਤੀਆਂ ਜਾਂਦੀਆਂ ਨੇ ਪਾਤੜਾਂ ਤੋਂ ਇੱਥੇ ਸਮਾਣੇ ਲਈ, ਸਮਾਣੇ ਤੋਂ ਫਿਰ ਰੈਫਰ ਕਰਨਾ ਪੈਂਦਾ ਅੱਗੇ ਪਟਿਆਲੇ ਵਾਸਤੇ। ਪਰ ਇੰਨਾ ਸੌ ਕਿਲੋਮੀਟਰ ਦਾ ਜਿਹੜਾ ਦਾਇਰਾ ਹੈ, ਉਹਦੇ ਵਿੱਚ ਡਾਕਟਰ ਨਾ ਹੋਵੇ, ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਮੈਂ ਸਿਹਤ ਮੰਤਰੀ ਸਾਹਿਬ ਨੂੰ ਇਹ ਜ਼ਰੂਰ ਬੇਨਤੀ ਕਰਦੀ ਹਾਂ ਕਿ ਚਾਹੇ ਉੱਥੇ ਕੰਨਾਂ ਦੇ doctor, M D doctor medicine ਕੋਈ ਉਹ ਹੈਗੇ ਨੇ, ਪਰ ਜਿਹੜੇ ਔਰਤਾਂ ਨੂੰ ਮੁਸ਼ਕਿਲ ਆ ਰਹੀਆਂ ਨੇ ਉਹਦੇ ਵੱਲ ਧਿਆਨ ਦਿੱਤਾ ਜਾਵੇ। ਦੇਖੋ ਜੀ, ਇੱਥੇ ਨਰਸਾਂ ਨਹੀਂ ਹੈਗੀਆਂ ਪੂਰੀਆਂ, ਕੋਈ ਪੈਰਾਮੈਡੀਕਲ ਸਟਾਫ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਕਮੀ ਹੈ। ਕੱਲ੍ਹ ਵੀ ਉੱਥੇ ਹੋਸਪਿਟਲ ਦੇ ਵਿੱਚ ਜਿਵੇਂ ਤਿੰਨ ਚਾਰ ਡਿਲੀਵਰੀ ਵਾਲੀਆਂ ਜਿਹੜੀਆਂ ਸਾਡੀਆਂ ਭੈਣਾਂ ਉੱਥੇ ਪਹੁੰਚੀਆਂ, ਪਰ ਡਾਕਟਰ ਨਹੀਂ ਹੁੰਦੇ ਰਾਤ ਨੂੰ, ਅਤੇ ਉਹ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਸੋ ਮੈਂ ਇੱਕ ਵਾਰ ਫੇਰ ਪ੍ਰਸ਼ਾਸਨ ਨੂੰ, ਜਿਹੜਾ ਹੈਲਥ ਦੇ ਡਿਪਾਰਟਮੈਂਟ ਦਾ ਸਾਰਾ ਪ੍ਰਸ਼ਾਸਨ ਹੈ, ਮੰਤਰੀ ਸਾਹਿਬ, ਤੁਹਾਨੂੰ ਇਹ ਬੇਨਤੀ ਕਰਦੀ ਹਾਂ ਕਿ ਇਸ ਚੀਜ਼ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਦੇਖੋ, ਡਿਲੀਵਰੀ ਦੇ ਟਾਈਮ ਡਾਕਟਰ ਦਾ ਨਾ ਹੋਣਾ, ਨਰਸਾਂ ਵੱਲੋਂ ਡਿਲੀਵਰੀ ਹੋਣੀ, ਇਹ ਬਹੁਤ ਇੱਕ ਗਲਤ ਗੱਲ ਹੈਗੀ ਹੈ। ਸੋ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਇਸ ਗੱਲ ਵੱਲ ਧਿਆਨ ਦਿੰਦੇ ਹੋਏ ਜੋ ਲੋੜੀਂਦੀਆਂ ਅਤੇ ਮੁੱਢਲੀਆਂ ਉੱਥੇ ਸਹੂਲਤਾਂ ਨੇ ਉਹ ਲੋਕਾਂ ਨੂੰ ਦਿੱਤੀਆਂ ਜਾਣ, ਉਹ ਉਹਨਾਂ ਦਾ ਇੱਕ ਬੁਨਿਆਦੀ ਹੱਕ ਹੈ। ਆਪਾਂ ਕਹਿੰਦੇ ਸੀ, ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ ਦੋ ਹਜ਼ਾਰ ਬਾਈ ਦੀ ਜਦੋਂ ਸਰਕਾਰ ਬਣੀ ਹੈ ਕਿ ਦਿੱਲੀ ਦਾ ਸਿਹਤ ਮਾਡਲ, ਦਿੱਲੀ ਦਾ ਜਿਹੜਾ ਸਿੱਖਿਆ ਮਾਡਲ ਹੈ ਉਹ ਅਸੀਂ ਲੈ ਕੇ ਆਵਾਂਗੇ। ਪਰ ਮੈਂ ਦਿੱਲੀ ਚੋਣਾਂ 'ਚ ਜਾ ਰਹੀ ਹਾਂ, ਨਾ ਮੈਨੂੰ ਮਾਡਲ ਉੱਥੇ ਦਿਖ ਰਿਹਾ, ਨਾ ਮੈਨੂੰ ਇਹ ਮਾਡਲ ਇੱਥੇ ਦਿਖ ਰਿਹਾ। ਸੋ ਬੇਨਤੀ ਹੈ ਕਿ ਤੁਰੰਤ ਇਹ ਗੱਲਾਂ ਵੱਲ ਧਿਆਨ ਦੇ ਕੇ ਉੱਥੇ ਡਾਕਟਰਾਂ ਦੀ, ਪੈਰਾਮੈਡੀਕਲ ਸਟਾਫ ਦੀ, ਨਰਸਿਸ ਦੀ ਜਿਹੜੀ ਕਮੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਇਹ ਸਾਡੀ ਮਹਿਲਾ ਕਾਂਗਰਸ ਵੱਲੋਂ ਤੁਹਾਨੂੰ ਇੱਕ ਅਪੀਲ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਜੇ ਇਹ ਕੰਮ ਨਹੀਂ ਹੋਊਗਾ, ਜੇ ਔਰਤਾਂ ਨੂੰ ਇਸੇ ਤਰ੍ਹਾਂ ਸੌ ਕਿਲੋਮੀਟਰ ਦੇ ਦਾਇਰੇ 'ਚੋਂ ਔਰਤਾਂ ਇਹ samana hospital ਪਹੁੰਚਦੀਆਂ ਨੇ ਪਰ ਉੱਥੇ ਉਹਨਾਂ ਨੂੰ ਇਹ ਸਹੂਲਤਾਂ ਨਹੀਂ ਮਿਲਦੀਆਂ, ਤਾਂ ਤੁਹਾਨੂੰ ਬੇਨਤੀ ਹੈ ਅਪੀਲ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਜ਼ਰੂਰ ਵਿੱਢਾਂਗੀਆਂ, ਨਹੀਂ ਤਾਂ ਇਹ ਸਾਰੀਆਂ ਕਮੀਆਂ ਦੀ ਇੱਥੇ ਪੂਰਤੀ ਕੀਤੀ ਜਾਵੇ। ਉਹਨਾਂ ਦੇ ਲੋੜੀਂਦੇ ਮੁੱਢਲੇ ਹੱਕ ਹੈ ਜਿਹੜੇ ਹਸਪੀਟਲ ਦੇ ਵਿੱਚ ਡਾਕਟਰਸ, ਨਰਸਿਸ ਜ਼ਰੂਰ ਪ੍ਰੋਵਾਈਡ ਕਰਾਏ ਜਾਣ। ਧੰਨਵਾਦ, ਜੈ ਹਿੰਦ।
हाँ, मैं माता कौशल्या में हूँ, जॉब कर रही हूँ। फिर मेरी डेपुटेशन ये टेम्परेरी ड्यूटी है कि मंथ में फिफ्टीन डेज लगती है।
हम्म
फिर ये
जिस टाइम आप आते हैं तो उस दिन कितने ओ पी डी चेक करते हो, कितना मरीज है?
वन फिफ्टी प्लस ही जाते हैं पेशेंट्स।
इससे ऊपर जाते हैं।
हाँ जी, हाँ जी, पेशेंट्स तो यहाँ बहुत हैं, बट रेगुलर पोस्ट की यहाँ ज़रूरत है।
जैसे लेबर रूम में आप दो तीन बजे चली जाएंगी यहाँ से, उसके बाद लेबर रूम में ना, मान लो कोई डॉक्टर या स्टाफ नहीं होता तो कितनी मुश्किल आ सकती है गर्भवती?
हम्म। बहुत मुश्किल आती है। हम तो जितनी ड्यूटी पे होते हैं हम पहले ही बता देते हैं, पेशेंट को एक्सप्लेन कर देते हैं कि यहाँ तीन बजे तक ही हम होते हैं, तीन बजे के बाद कोई नहीं होता है। तो पेशेंट अपने रिस्क पे फिर करवाते हैं, पर बहुत दिक्कत है पेशेंट के लिए भी, डॉक्टर के लिए भी। फिर हमें उनको माता कौशल्या या राजिंद्रा रेफ़र करना पड़ता है।
ਆਪਣੇ ਕੋਲ ਔਨ ਰਿਕਾਰਡ ਪੰਜ ਨਰਸਾਂ ਹੈਗੀਆਂ।
ਔਨ ਰਿਕਾਰਡ
ਬਾਕੀ ਅਸੀਂ ਸਿਵਲ ਸਰਜਨ ਪਟਿਆਲਾ ਤੇ ਉੱਪਰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਹੋਰ ਭੇਜੀ ਜਾਣ ਤੇ ਤਿੰਨ ਉਹਨਾਂ ਨੇ ਹੋਰ ਭੇਜੀ ਹੈਗੀਆਂ। ਟੋਟਲ ਸਾਡੇ ਕੋਲ ਅੱਠ ਹੈਗੀਆਂ ਸਟਾਫ ਨਰਸਾਂ ਹੁਣ।
ਡਾਕਟਰ ਜਦੋਂ ਜਦ ਡੈਪੂਟੇਸ਼ਨ ਤੇ ਬੰਦਾ ਆਉਂਦਾ, ਉਸਕਾ ਮਨ ਨਹੀਂ ਹੁੰਦਾ, ਤਨਦੇਹੀ ਨਾਲ ਕੰਮ ਨਹੀਂ ਕਰਦਾ, ਉਹ ਸ਼ਾਮ ਨੂੰ ਛੇ ਵਜੇ ਕੇ ਬਾਅਦ ਤੋਂ। ਔਰ ਅਬ ਤੁਸੀਂ ਦੇਖ ਕੇ ਆਏ ਲੇਬਰ ਰੂਮ ਦੇ ਵਿੱਚ ਕੋਈ ਨਰਸ ਨਹੀਂ, ਤੁਸੀਂ ਦੇਖਿਆ ਨਾ ਖੁਦ ਹੀ?
ਹਾਂ, ਲੇਬਰ ਰੂਮ ਦੇ ਵਿੱਚ ਈਵਨਿੰਗ ਤੇ ਨਾਈਟ ਦੇ ਵਿੱਚ ਹੈਗੀਆਂ ਸਾਡੇ ਕੋਲ ਸਟਾਫ ਨਰਸਾਂ, ਮਾਰਨਿੰਗ ਦੇ ਵਿੱਚ ਨਹੀਂ ਹੈਗੀ।
ਨਾ ਈਵਨਿੰਗ 'ਚ ਵੀ ਨਹੀਂ ਸੀ, ਕੱਲ ਸ਼ਾਮ ਨੂੰ ਛੇ ਵਜੇ ਕੋਈ ਨਹੀਂ ਸੀ ਇੱਥੇ। ਡਿਲੀਵਰੀ ਕੇ ਟਾਈਮ ਬੱਚੇ, ਲੇਡੀਜ਼ ਚਾਰ ਪਈਆਂ ਸੀ, ਕੋਈ ਨਰਸ ਨਹੀਂ ਸੀ ਇੱਥੇ ਉਸ ਟਾਈਮ। ਲਾ ਉੱਪਰ ਵਾਰਡ ਕੇ ਅੰਦਰ ਕੋਈ ਸਟਾਫ ਮੈਂਬਰ ਥਾ ਰਾਮ ਸ਼ਾਮ ਨੂੰ ਛੇ ਵਜੇ?
ਵਾਰਡ ਦੇ ਵਿੱਚ ਵੀ ਈਵਨਿੰਗ ਤੇ ਨਾਈਟ ਦੇ ਵਿੱਚ ਹੈਗੇ, ਮਾਰਨਿੰਗ ਦੇ ਵਿੱਚ ਨਹੀਂ ਹੈਗੇ ਸਾਡੇ ਕੋਲ, ਕਿਉਂਕਿ ਉਹ ਸ਼ਾਰਟੇਜ ਚੱਲ ਰਹੀ ਹੈ। ਅਸੀਂ ਉੱਚ ਅਧਿਕਾਰੀਆਂ ਨੂੰ ਲਿਖੀ ਹੋਈ ਹੈ ਤਾਂ ਕਿ ਸਾਡੇ ਕੋਲ ਵੱਧ ਤੋਂ ਵੱਧ ਸਟਾਫ ਨਰਸਾਂ ਭੇਜੀ ਜਾਣ ਤਾਂ ਜੋ ਅਸੀਂ ਆਪਣਾ ਕੰਮ ਚੰਗੀ ਤਰ੍ਹਾਂ ਕਰ ਸਕੀਏ।
ਐਮਓ ਐਮਓ ਵੀ ਐਮਓ ਵੀ ਘੱਟ ਹੈ, ਐਮਓ ਵੀ ਠਾ ਡੱਲੇਵਾਲ ਕੀ ਮੈਟਰ ਨੂੰ ਲੈ ਕੇ ਉੱਥੇ ਭੇਜੇ ਗਏ ਹੈ, ਜਦਕਿ ਇੱਥੋਂ ਬਾਹਰ ਨਹੀਂ ਹੋਣੇ ਚਾਹੀਦੇ।
ਹਾਂ, ਸਾਡੇ ਕੋਲ ਕੁਛ ਐਮਓ ਆਏ ਸੀਗੇ ਜਿਨ੍ਹਾਂ ਦੀ ਡਿਊਟੀ ਡੱਲੇਵਾਲ ਜੀ ਕੋਲ ਤਿੰਨ ਈ ਐਮ ਓ ਦੀ ਡਿਊਟੀ ਉੱਥੇ ਲੱਗ ਗਈ ਹੈਗੀਆਂ, ਤਾਂ ਸਾਨੂੰ ਈ ਐਮ ਓ ਦੀ ਵੀ ਹੁਣ ਸ਼ਾਰਟੇਜ ਚੱਲ ਰਹੀ ਹੈਗੀ।
ਆ ਗਿਆ ਹਸਪਤਾਲ, ਹਸਪਤਾਲ ਹਸਪਤਾਲ ਨਹੀਂ, ਐਮਓ ਇੱਥੋਂ ਹੀ ਭੇਜੇ ਜਾਂਦੇ ਹੈ, ਜੋ ਕਿ ਨੈਸ਼ਨਲ ਮੈਟਰ ਹੈ ਕਿ ਡਿਸਟ੍ਰਿਕਟ ਤੋਂ ਜਾਣਾ ਚਾਹੀਦਾ, ਇੱਥੋਂ ਥੋੜ੍ਹੇ ਵੀ। ਇਸ ਹਸਪਤਾਲ ਸੌ ਕਿਲੋਮੀਟਰ ਦਾ ਹੈ ਹਸਪੀਟਲ ਹੈ, ਸੌ ਕਿਲੋਮੀਟਰ ਦਾ ਮਰੀਜ਼ ਇੱਥੇ ਆਉਂਦਾ ਹੈ, ਲੇਕਿਨ ਉਹਨਾਂ ਨੂੰ ਰੈਫਰ ਰੈਫਰ 'ਤੇ ਹੀ ਕਹਾਣੀ ਹੁੰਦੀ ਹੈ ਸਾਰੀ। ਇਹ ਮਸਲਾ ਕਿਸ ਤਰ੍ਹਾਂ ਹੱਲ ਹੋਵੇਗਾ ਆਉਣ ਵਾਲੇ ਸਮੇਂ 'ਚ?
ਉਹ ਈ ਐਮ ਓ ਸਾਡੇ ਕੋਲ ਹੈ ਤਾਂ ਸਹੀ, ਪਰ ਉਹ ਡੱਲੇਵਾਲ ਜੀ ਦੀ ਖਨੌਰੀ ਬਾਰਡਰ 'ਤੇ ਉੱਥੇ ਭੇਜੇ ਹੋਏ ਹੈਗੇ, ਤਾਂ ਇਸ ਕਰਕੇ ਸਾਨੂੰ ਈ ਐਮ ਓ ਦੀ ਵੀ ਹੁਣ ਸ਼ਾਰਟੇਜ ਚੱਲ ਰਹੀ ਹੈਗੀ ਹੈਗੀ।
ਹੂੰ ਚੀਫ ਫਾਰਮਾਸਿਸਟ ਕੀ ਪੋਸਟ ਵੀ ਖਾਲੀ ਹੈ ਆਪਣੀ,
ਹਾਂਜੀ, ਚੀਫ ਫਾਰਮਾਸਿਸਟ ਵੀ ਖਾਲੀ ਹੈ ਪੋਸਟ।
ਔਰ ਜਿਹੜਾ ਦੂਜਾ ਦਰਜਾ ਚਾਰ ਹੈ ਮੁਲਾਜ਼ਮ, ਉਹ ਵੀ ਨਹੀਂ ਹੈ ਤੁਹਾਡੇ ਕੋਲ ਵੀ, ਦੇਖੋ ਹੈ ਨਹੀਂ ਨਾ?
ਹਾਂ, ਉਹਨਾਂ ਉਹਨਾਂ ਦੀ ਵੀ ਸ਼ਾਰਟੇਜ ਚੱਲ ਰਹੀ ਹੈ, ਨਹੀਂ ਸਾਡੇ ਕੋਲ ਵੀ ਨਹੀਂ ਹੈ।
बिंदर कौर।
ਹਾਂ ਸੋਨੀਆ, ਕਿੱਥੋਂ ਆਏ ਤੁਸੀਂ?
हाँ जी। ये मलकाना पट्टी से समाना से, यहीं से समाना से मैं।
ਹੈਂ, ਸੋਹਣੇ ਤੋਂ ਆਏ ਹੋ।
हाँ जी।
ਇੱਥੇ ਦੇਖੋ ਨਾ ਨਰਸ ਹੈ।
हाँ जी, कुछ भी नहीं है यहाँ पे तो। एक डॉक्टर आता है, दूसरा चेंज होता है, ये थोड़ी तरीका होता है। पटियाले लिख के दे देता है, इलाज यहीं पे होना चाहिए ना सरकारी में, प्राइवेट में लिख के दे देते हैं हमें।
प्राइवेट में कितना पैसा खर्च सकते हो आप लोग? साठ पचास साठ पचास साठ हज़ार।
नहीं इतने नहीं नहीं इतनी तो ब्योंत है ही नहीं हमारी। हम गरीब बंदे हैं, कहाँ से अमीर बंदे थोड़ी हो गया।
हम्म हम्म
इतने गरीब हैं हम तो इतना पैसा कहाँ से ब्योंत कर सकते, नहीं कर सकते हम।
हम्म हम्म ਇਹ ਤੋਂ ਨਰਸਾਂ ਡਾਕਟਰ ਇੱਥੇ ਹੋਣੇ ਚਾਹੀਦੇ ਹਨ।
हमें सुविधा देनी चाहिए, डॉक्टर एक रखना चाहिए ना यहाँ पे। हाँ जी, हाँ जी, हाँ जी।
ਨਾਮ ਤੁਹਾਡਾ?
ਅੰਜੂ ਰਾਣੀ।
ਅੰਜੂ, ਇੱਥੇ ਦੇਖੋ ਨਾ ਤਾਂ ਨਰਸਾਂ ਹੈ,
ਹਾਂਜੀ। ਹਾਂਜੀ, ਹੈ ਨਹੀਂ ਉਰੇ ਤਾਂ ਜੀ।
ਹੈ ਨਹੀਂ ਨਾ
ਨਾ ਜੀ, ਮੁਸ਼ਕਿਲ ਆਏਗੀ, ਪ੍ਰਾਈਵੇਟ 'ਚ ਹੀ ਜਾਣਾ।
ਪ੍ਰਾਈਵੇਟ ਹੈ ਜੀ।
ਨਹੀਂ, ਇੰਨਾ ਕਿੱਥੇ ਹੁੰਦਾ ਜੀ, ਇੰਨਾ ਕਿੱਥੇ ਪੈਸਾ ਹੁੰਦਾ ਪ੍ਰਾਈਵੇਟ ਕਰਾਉਣ ਨੂੰ ਜੀ। ਹਾਂਜੀ, ਸਹੂਲਤ ਹੋਣੀ ਚਾਹੀਦੀ ਹੈ, ਰਾਤ ਨੂੰ ਵੀ ਦੇਖਣਾ ਚਾਹੀਦਾ, ਦਿਨੇ ਵੀ ਦੇਖਣਾ ਚਾਹੀਦਾ ਮਰੀਜ਼ਾਂ ਨੂੰ। ਹੁਣ ਮੇਰੇ ਪੇਨ ਹੋ ਰਿਹਾ ਸੀਗਾ, ਹਾਲੇ ਤੱਕ ਡਾਕਟਰ ਨੇ ਦੇਖਿਆ ਨਹੀਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.